Vision Punjab T V ਦੇ ਸਾਰੇ ਦਰਸ਼ਕਾਂ ਦਾ ਸਵਾਗਤ। ਪ੍ਰੋਗਰਾਮ ਦੇਖ ਰਹੇ ਤੁਸੀਂ Khabran Di Khabar, ਮੈਂ ਕੌਮਿਤਾ ਮਿਨਹਾਸ ਤੇ ਮੇਰੇ ਨਾਲ ਨੇ Deepak Sharma Chanarthal ਜੀ।
ਹਾਂਜੀ, ਦੇਖ ਰਹੇ ਹੋ Vision Punjab TV, ਵੇਖਦੇ ਰਹੋ, ਵੇਖਣ ਵਾਲਾ ਚੈਨਲ ਹੈ ਤੇ ਅਸੀਂ ਇੱਕ ਵਾਰ ਫਿਰ ਲੈ ਕੇ ਹਾਜ਼ਰ ਹਾਂ Khabran Di Khabar.
ਦੀਪਕ ਜੀ, ਨਵੀਂ ਸਰਕਾਰ, ਨਵੇਂ ਨਵੇਂ ਐਲਾਨ, ਤੇ ਮੈਨੂੰ ਲੱਗਦਾ ਕਿ ਗੱਲ ਕਰਨੀ ਜ਼ਰੂਰ ਬਣਦੀ ਹੈ, ਕਿਉਂਕਿ ਅਸੀਂ ਆਪਣੇ ਇਸ ਪ੍ਰੋਗਰਾਮ ਦੇ ਵਿੱਚ ਬਹੁਤ ਸਾਰੇ ਅਜਿਹੇ ਮੁੱਦਿਆਂ ਤੇ, ਚਾਹੇ ਅਸੀਂ ਪੁਰਾਣੀਆਂ ਸਰਕਾਰਾਂ ਦੀ ਗੱਲ ਕਰੀਏ ਤੇ ਜਿਹੜੇ ਲੋਕ ਲੋਕਾਂ ਦੇ ਹਿੱਤ ਵਿੱਚ ਨਹੀਂ ਸਨ, ਜਿਹੜੇ ਲੋਕ ਮਾਰੂ ਸਨ, ਅਸੀਂ ਉਹਨਾਂ ਦੀ ਵੀ ਗੱਲ ਕਰਦੇ ਰਹੇ ਹਾਂ। ਬਹੁਤ ਸਾਰੇ ਜਿਹੜੇ ਚਰਚਾ ਵੀ ਹੁੰਦੀ ਹੈ ਕਿ ਤੁਸੀਂ ਕਦੀ ਚੰਗੀ ਵੀ ਉਹ ਕਰਿਆ ਕਰੋ, ਹੈ ਨਾ? ਜਿਵੇਂ ਤੁਸੀਂ ਪਹਿਲਾਂ ਵੀ ਕਿਹਾ ਸੀ ਕਿ ਚੰਗੇ ਕੰਮ ਹੋਣਗੇ, ਅਸੀਂ ਉਸ ਦੀ ਵੀ ਗੱਲਬਾਤ ਕਰਾਂਗੇ।
ਚੰਗੇ
ਜੇ ਕੋਈ ਮਾੜੇ ਕੰਮ ਹੁੰਦੇ ਨੇ, ਜੇ ਕੋਈ ਮਾੜੇ ਫੈਸਲੇ ਹੁੰਦੇ ਨੇ, ਲੋਕ ਹਿੱਤ ਵਿੱਚ ਨਹੀਂ ਹੁੰਦੇ ਨੇ, ਲੋਕ ਮਾਰੂ ਹੁੰਦੇ ਨੇ, ਅਸੀਂ ਉਹਨਾਂ ਤੇ ਵੀ ਚਰਚਾ ਕਰਾਂਗੇ। ਸੋ ਮੈਨੂੰ ਲੱਗਦਾ ਕਿ ਜੇ ਸਰਕਾਰ ਵੱਲੋਂ ਨਵੇਂ-ਨਵੇਂ ਫੈਸਲੇ ਲਏ ਜਾ ਰਹੇ ਨੇ, ਲੋਕਾਂ ਦੇ ਹਿੱਤ ਵਿੱਚ ਫੈਸਲੇ ਲਏ ਜਾਂਦੇ ਨੇ, ਤਾਂ ਵਾਕਈ ਮੀਡੀਆ ਦਾ ਵੀ ਕਿਤੇ ਨਾ ਕਿਤੇ ਰੋਲ ਹੁੰਦਾ ਹੈ ਕਿ ਉਹਨਾਂ ਦੀ ਚਰਚਾ ਕੀਤੀ ਜਾਵੇ ਤੇ ਸ਼ਲਾਘਾ ਵੀ ਕਰਨੀ ਬਣਦੀ ਹੈ। ਸੋ ਭਗਵੰਤ ਮਾਨ ਸਰਕਾਰ ਨੇ ਕੁਝ ਕੁ ਦਿਨਾਂ ਵਿੱਚ ਬਹੁਤ ਸਾਰੇ ਐਲਾਨ ਕੀਤੇ ਨੇ ਤੇ ਇੱਕ ਹੋਰ ਐਲਾਨ ਅੱਜ ਹੋਇਆ ਤੇ ਮੈਨੂੰ ਲੱਗਦਾ ਹੈ ਕਿ ਕਾਫੀ ਸ਼ਲਾਘਾਯੋਗ ਕਦਮ ਵੀ ਹੈਗਾ। ਪ੍ਰਾਈਵੇਟ ਸਕੂਲਾਂ ਦੇ ਵੱਲੋਂ ਜਿਹੜੀ ਲੁੱਟ ਜਿਹੜੀ ਮਚਾਈ ਜਾਂਦੀ ਸੀ, ਇਹ ਮੈਨੂੰ ਲੱਗਦਾ ਹੈ ਕਿ ਇਹ ਹਰ ਘਰ ਦਾ, ਹਰ ਪਰਿਵਾਰ ਦਾ ਮਸਲਾ ਹੈ। ਹਰ ਪਰਿਵਾਰ ਦੇ ਬੱਚੇ ਜਿਹੜੇ ਨੇ ਉਹ ਸਕੂਲਾਂ 'ਚ ਪੜ੍ਹਨ ਜਾਂਦੇ ਨੇ ਔਰ ਕੀ ਹਸ਼ਰ ਹੁੰਦਾ ਮੈਨੂੰ ਲੱਗਦਾ ਕਿ ਸਾਰੇ ਜਾਣਦੇ ਨੇ ਕਿ ਜਿਹੜਾ ਉਹਨਾਂ ਨੂੰ ਫੀਸਾਂ ਨੂੰ ਲੈ ਕੇ ਹਰ ਸਾਲ ਫੀਸਾਂ ਵਧਾਈਆਂ ਜਾਂਦੀਆਂ ਨੇ, ਫਿਰ ਕਿਤਾਬਾਂ ਜਿਹੜੀਆਂ ਨੇ ਉਹ ਇੱਕ ਸਪੈਸੀਫਿਕ ਜਿਹੜੀ ਇੱਕ ਜਿਹੜੀ ਕੋਈ ਬੁੱਕ ਸ਼ਾਪ ਹੈਗੀ ਆ, ਉਹਨਾਂ ਦੇ ਨਾਲ ਇਹਨਾਂ ਦੇ ਕੰਟੈਕਟ ਹੁੰਦੇ ਨੇ ਕਿ ਉੱਥੋਂ ਹੀ ਮਿਲੇਗੀ। ਯੂਨੀਫਾਰਮ ਜਿਹੜੀ ਆ ਉਹ ਮਹਿੰਗੀ ਮਿਲਦੀ ਆ, ਹਾਲਾਂਕਿ ਚਾਹੀਦਾ ਇਹ ਸੀਗਾ ਕਿ ਜੇ ਸਕੂਲ ਵੱਲੋਂ ਪ੍ਰੋਵਾਈਡ ਕੀਤੀ ਜਾਂਦੀ ਹੈ ਤਾਂ ਸਸਤੀ ਹੋਵੇ, ਪਰ ਉਹ ਬਾਹਰ ਨਾਲੋਂ ਵੀ ਮਹਿੰਗੀਆਂ ਚੀਜ਼ਾਂ ਮਿਲਦੀਆਂ ਨੇ। ਸੋ ਕਿਵੇਂ ਦੇਖਦੇ ਹੋ ਇਸ ਫੈਸਲੇ ਨੂੰ, ਤਾਂ ਤੁਹਾਡੀ ਕੀ ਰਾਏ ਇਸ ਪੂਰੇ ਮਸਲੇ ਤੇ?
ਕਮਤਾ ਜੀ, ਸ਼ਾਬਾਸ਼ ਅੱਜ ਭਗਵੰਤ ਮਾਨ ਦੇ।
ਹੂੰ
ਭਗਵੰਤ ਮਾਨ ਨੇ ਦੱਸਤਾ ਕਿ ਮੈਂ ਪੰਜਾਬੀ ਪੁੱਤ ਹਾਂ, ਸਿੱਧੇ ਰਾਹ ਤੁਰ ਪਓ, ਬੰਦੇ ਦੇ ਪੁੱਤ ਬਣ ਜਾਓ, ਨਹੀਂ ਮੈਂ ਬਣਾ ਦੇਣੇ ਆ।
ਹੂੰ
ਸਿੱਧਾ ਸੁਨੇਹਾ। ਅੱਜ ਇਹ ਕਾਪੀਆਂ ਕਿਤਾਬਾਂ ਵਾਲਿਆਂ ਨੂੰ, ਪ੍ਰਾਈਵੇਟ ਸਕੂਲਾਂ ਨੂੰ ਨਕੇਲ ਪਾ ਕੇ ਉਹਨੇ ਕਿਹਾ ਕਿ ਸਾਰੇ ਲਾਈਨ 'ਚ ਖੜ ਜਾਓ। ਇੱਕ ਮਾਫੀਆ, ਆਪਾਂ ਅੱਗੇ ਗੱਲ ਕਰਦੇ ਰਹੇ ਹਾਂ ਕਿ ਇੱਕ ਇਹ ਸਕੂਲੀ ਮਾਫੀਆ, ਯੂਨੀਵਰਸਿਟੀ ਮਾਫਲਾ ਮਾਫੀਆ, ਸਿੱਖਿਆ ਮਾਫੀਆ ਜਿਹੜਾ ਇਹ ਬਣਿਆ, ਉਸ ਮਾਫੀਆ ਨੂੰ ਨੱਥ ਪਾਉਣ ਦੀ ਇੱਕ ਪਹਿਲੀ ਕਦਮ ਹੈ।
ਹੂੰ ਸਿੱਖਿਆ ਮਾਫੀਆ।
ਔਰ ਇਹਦੇ ਨਾਲ ਹੁਣ ਰੇਤ ਮਾਫੀਆ ਵੀ ਤਿਆਰ ਹੋ ਜਾਵੇ, ਹੁਣ ਸ਼ਰਾਬ ਮਾਫੀਆ ਵੀ ਤਿਆਰ ਹੋ ਜਾਵੇ, ਹੁਣ ਕੇਬਲ ਮਾਫੀਆ ਵੀ ਤਿਆਰ ਹੋ ਜਾਵੇ, ਹੁਣ ਟਰਾਂਸਪੋਰਟ ਮਾਫੀਆ ਵੀ ਤਿਆਰ ਹੋ ਜਾਵੇ, ਹੁਣ ਸਿਹਤ ਮਾਫੀਆ ਵੀ ਤਿਆਰ ਹੋ ਜਾਵੇ, ਸਾਰਿਆਂ ਨੂੰ ਦੱਸਤਾ।
ਹੂੰ
ਬੜਾ ਕਮਾਲ ਦਾ ਫੈਸਲਾ।
ਬਿਲਕੁਲ।
ਬਸ ਹੁਣ ਇਹਨੂੰ ਲਾਗੂ ਕਿਵੇਂ ਕਰਕੇ ਰੱਖਣਾ, ਅਮਲੀ ਜਾਮਾ ਕਿਵੇਂ ਪਹਿਨਾ ਕੇ ਰੱਖਣਾ, ਉਹ ਮਾਪਿਆਂ ਦੀ ਜ਼ਿੰਮੇਵਾਰੀ ਵੀ ਵੱਡੀ ਬਣਦੀ ਆ, ਉਹ ਅਧਿਆਪਕਾਂ ਦੀ ਜ਼ਿੰਮੇਵਾਰੀ ਵੀ ਵੱਡੀ ਬਣਦੀ ਆ, ਉਹ ਦੁਕਾਨਾਂ ਵਾਲਿਆਂ ਦੇ ਨਾਲ ਨਾਲ ਜਿਹੜੇ ਹੋਰ ਜਿਹੜੀ ਦੁਕਾਨ ਤੋਂ ਮਾਲ ਵਿਕਦਾ ਉਹ ਤੋਂ ਬਿਨਾਂ ਜਿਹੜੇ ਬਾਕੀ ਦੁਕਾਨਾਂ ਖੋਲ ਕੇ ਬੈਠੇ ਨੇ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ, ਕਿਉਂਕਿ WhatsApp number ਤਾਂ ਹੈ ਹੀ ਆ, ਜੇ ਗੜਬੜ ਹੁੰਦੀ ਆ ਜਦੇ ਭੇਜੋ।
ਹੂੰ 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 ਜੀ ਹੂੰ
ਇਸ ਮੌਕੇ ਕੌਮਤਾ ਜੀ ਤੁਸੀਂ ਹਿਸਾਬ ਲਾ ਲਓ ਕਿ ਜਿੱਦਣ ਦਾ ਮੁੱਖ ਮੰਤਰੀ ਹੋਰਾਂ ਨੇ ਉਹ ਐਂਟੀ ਕਰਪਸ਼ਨ WhatsApp number ਜਾਰੀ ਕੀਤਾ, ਮੈਨੂੰ ਪਤਾ ਲੱਗ ਰਿਹਾ ਕਿ ਇੱਕ ਹਫ਼ਤੇ ਦੇ ਵਿੱਚ ਡੇਢ ਲੱਖ ਤੋਂ ਵੱਧ ਸ਼ਿਕਾਇਤਾਂ ਆ ਗਈਆਂ।
ਹੂੰ ਡੇਢ ਲੱਖ ਦੇ ਕਰੀਬ ਸ਼ਿਕਾਇਤਾਂ ਤੇ ਬਹੁਤਿਆਂ ਤੇ ਕਾਰਵਾਈ ਸ਼ੁਰੂ ਹੋ ਗਈ ਐਫ I R ਦੇ ਨਾਲ।
ਮਤਲਬ ਹਰ ਇੱਕ ਮਿੰਟ 'ਚ ਪੰਦਰਾਂ ਤੋਂ ਵੱਧ ਸ਼ਿਕਾਇਤਾਂ ਆ ਰਹੀਆਂ ਔਰ ਦੋ ਵੱਡੀਆਂ ਐਫ ਆਈ ਆਰ ਦਰਜ ਵੀ ਹੋਈਆਂ ਉਹਨਾਂ 'ਚੋਂ।
ਹੂੰ
ਸੋ ਇਸ ਲਈ ਉਹ ਫਿਰ ਤਿਆਰ ਖੜੀ ਆ। ਹਾਂ ਕਮਤਾ ਜੀ, ਮੈਂ ਸਰਕਾਰੀ ਸਕੂਲ 'ਚ ਪੜ੍ਹਿਆ,
ਹੂੰ
ਸਰਕਾਰੀ ਸਕੂਲ 'ਚ ਪੜ੍ਹਨ ਦਾ ਮਤਲਬ ਸਾਨੂੰ ਪਤਾ ਹੁੰਦਾ ਸੀ ਕਿ ਮੇਰੀ ਅਗਲੀ ਜਮਾਤ 'ਚ ਸਾਡੇ ਮਹੱਲੇ 'ਚੋਂ ਹੈ ਜਾਂ ਸਾਡੇ ਪਿੰਡ 'ਚੋਂ ਕਿਹੜਾ ਕਿਹੜਾ ਜਵਾਕ ਪੜ੍ਹਦਾ, ਔਰ ਜਿਹੜਾ ਜਿਹੜਾ ਜਵਾਕ ਪੜ੍ਹਦਾ ਸੀ ਉਹਨਾਂ 'ਚੋਂ ਸਾਨੂੰ ਇਹ ਵੀ ਪਤਾ ਹੁੰਦਾ ਸੀ ਕਿ ਆਹ ਆਹ ਨਿਆਣਾ ਪੜ੍ਹਨ ਨੂੰ ਬਹੁਤ ਸਿਆਣਾ, ਆਹ ਕੁੜੀ ਕਿਤਾਬਾਂ ਸੰਭਾਲਣ 'ਚ ਬਹੁਤ ਸਿਆਣੀ ਆ।
ਹੂੰ ਹੂੰ
ਸੋ ਸਾਡੇ ਘਰ ਦੇ ਚਾਰ ਮਹੀਨੇ ਪਹਿਲਾਂ ਹੀ ਕਹਿੰਦੇ ਸੀ ਕਿ ਭਾਈ ਫਲਾਣਿਆਂ ਦੇ ਘਰੇ ਜਾ ਕੇ ਕਿਹਾ ਕਿ ਕਿਤਾਬਾਂ ਉਹਨਾਂ ਤੋਂ ਲੈਣੀਆਂ।
ਹੂੰ
ਔਰ ਮੈਂ ਦੂਜੀ ਜਮਾਤ ਤੋਂ ਲੈ ਕੇ ਦਸਵੀਂ ਜਮਾਤ ਤੱਕ ਇੱਕ ਹੀ ਪਰਿਵਾਰ ਤੋਂ ਆਪਣੀ ਕਲਾਸ ਚੋਂ ਗਾਂਹ ਪੜ੍ਹਦੀ ਆਪਣੇ ਪਿੰਡ ਦੀ ਇੱਕ ਧੀ ਤੋਂ ਕਿਤਾਬਾਂ ਮੰਗ ਕੇ ਲਿਆਉਂਦਾ ਰਿਹਾ, ਔਰ ਉਹਨੇ ਕਦੇ ਇੱਕ ਰੁਪਈਆ ਨਹੀਂ ਲਿਆ।
ਹੂੰ
ਉਸ ਤੋਂ ਬਾਅਦ ਉਹਨਾਂ ਦੀ ਪਹਿਲਾਂ ਵੱਡੀ ਭੈਣ ਪੜ੍ਹਦੀ ਸੀ ਉਹੀ ਕਿਤਾਬਾਂ, ਫਿਰ ਉਹ ਮੈਂ ਪੜ੍ਹ ਉਹ ਪੜ੍ਹਦੀ ਸੀ, ਫਿਰ ਮੈਂ ਪੜ੍ਹਿਆ। ਮੇਰੇ ਤੋਂ ਬਾਅਦ ਫਿਰ ਮੇਰਾ ਇੱਕ ਹੋਰ ਮਿੱਤਰ ਸੀ ਜਿਹੜਾ ਮੇਰੇ ਤੋਂ ਇੱਕ ਕਲਾਸ ਪਿੱਛੇ ਪੜ੍ਹਦਾ ਸੀ, ਫਿਰ ਅਸੀਂ ਉਹਨੂੰ ਦਿੰਦੇ ਸੀ।
ਹੂੰ
ਸੋ ਉਸ ਤੋਂ ਅੱਗੇ ਕਿਹਨੂੰ ਗਈਆਂ ਸੀ ਸਾਨੂੰ ਨਹੀਂ ਪਤਾ। ਮਤਲਬ ਉਸ ਸਮੇਂ ਕਿਤਾਬਾਂ ਰੱਦੀ 'ਚ ਵੇਚਣ ਦਾ ਰਿਵਾਜ ਨਹੀਂ ਸੀ, ਕਿਤਾਬਾਂ ਕਿਤਾਬਾਂ ਰਹਿੰਦੀਆਂ ਸੀ, ਰੱਦੀ ਨਹੀਂ ਹੁੰਦੀਆਂ ਸੀ।
ਹੂੰ
ਉਹਦੇ ਪਰ ਸਿਰਫ ਅਖਬਾਰਾਂ ਦੀ ਜਿਲਤ ਬਦਲਦੇ ਸੀ, ਉਹ ਕੋਈ ਖਾਕੀ ਕਾਗਜ਼, ਲੈਮੀਨੇਸ਼ਨ, ਫਲਾਣਾ ਪੇਪਰ ਹੈ, ਉਹ ਨਹੀਂ, ਅਖਬਾਰਾਂ ਹੀ ਹੁੰਦੀਆਂ ਸੀ।
ਹੂੰ ਹੂੰ ਕੋਈ ਅਖਬਾਰ।
ਸੋ ਹੁਣ ਉਹ ਇੰਡਸਟਰੀ ਹੈ ਇੱਕ, ਇਹ ਇੱਕ ਧੰਦਾ ਬਣ ਗਿਆ ਕਿਤਾਬਾਂ ਦਾ ਕਿ ਕਿਤਾਬ ਜਿਹੜੀ ਕੰਪਨੀਆਂ ਛਾਪਦੀਆਂ ਨੇ, ਇੱਕ ਤਾਂ ਕੇਂਦਰ ਸਰਕਾਰ ਵੱਲੋਂ ਮਨਜ਼ੂਰਸ਼ੁਦਾ, Punjab ਸਰਕਾਰ ਵੱਲੋਂ ਮਨਜ਼ੂਰਸ਼ੁਦਾ, ਪਾਸ ਸਰਕਾਰੀ, ਜਿਹੜਾ ਸਰਕਾਰੀ ਸਕੂਲ 'ਚ ਕਿਤਾਬ ਪੜ੍ਹਾਈ ਜਾਂਦੀ ਆ ਉਹੀ ਪ੍ਰਾਈਵੇਟ ਸਕੂਲ 'ਚ ਕਿਉਂ ਨਹੀਂ ਪੜ੍ਹਾਈ ਜਾਂਦੀ ਬਈ? ਉਹੀ ਸੇਮ। ਹੁਣ ਐਨ ਸੀ ਆਰ ਟੀ ਵਾਲੀਆਂ ਪਿਛਲੀ ਵਾਰ ਕੁਝ ਹੋਇਆ ਸੀਗਾ ਕਿ ਉਹ ਸਾਰੀਆਂ ਆਉਣਗੀਆਂ, ਪਰ ਤਾਂ ਵੀ ਵਿੱਚ ਦੋ ਦੋ ਚਾਰ ਚਾਰ ਕਿਤਾਬਾਂ ਅਜਿਹੀਆਂ ਫਸਾਈਆਂ ਕਿ ਉਹ ਪ੍ਰਾਈਵੇਟ ਪਬਲਿਸ਼ਰ ਨੇ, ਔਰ ਉਹ ਕਰਦੇ ਕੀ ਨੇ, ਖੇਲ ਕਿੱਥੇ ਆ ਕਮਤਾ ਜੀ?
ਹੂੰ
ਅਗਲੀ ਵਾਰ ਪਹਿਲਾ ਸਲੇ ਪਹਿਲਾ ਪਾਠ ਚੱਕ ਕੇ ਤੀਏ ਤੇ ਲੈ ਜਾਣਾ, ਤੀਏ ਵਾਲਾ ਚੌਥੇ ਤੇ ਲਿਆਉਣਾ, ਦੋ ਪਾਠ ਬਾਹਰ ਕਰ ਦੇਣੇ, ਦੋ ਨਵੇਂ ਸ਼ਾਮਲ ਕਰ ਦੇਣੇ, ਗੁਲਾਬੀ ਰੰਗ ਵਾਲੇ ਪੇਜ ਨੂੰ ਹਰਾ ਰੰਗ ਕਰ ਦੇਣਾ, ਹਰੇ ਵਾਲੇ ਨੂੰ ਨੀਲਾ ਕਰ ਦੇਣਾ, ਨਵੀਂ ਕਿਤਾਬ ਲੈਣੀ ਪੈਣੀ ਜੀ, ਕਿਤਾਬ ਬਦਲ ਗਈ।
ਹੂੰ ਹੂੰ ਤਾਂ ਜੋ ਪੁਰਾਣੀਆਂ ਕਿਤਾਬਾਂ ਕੰਮ ਨਾ ਆਉਣ।
ਬਿਲਕੁਲ, ਅੱਗੇ ਦੂਜੇ ਪਿੱਛੇ ਨੂੰ ਦੇ ਨਾ ਸਕੋ। ਫਿਰ ਟੀਚਰਾਂ ਵੀ, ਕਿਉਂਕਿ ਟੀਚਰਾਂ ਵੀ ਪ੍ਰਾਈਵੇਟ ਸਕੂਲਾਂ ਦੀਆਂ ਖਾਸ ਕਰਕੇ ਇਹਦਾ ਹਿੱਸਾ ਆਪਣੇ ਆਪੇ ਬਣ ਜਾਂਦੀਆਂ ਨੇ।
ਹੂੰ
ਉਹ ਪਬਲਿਸ਼ਰ ਆਉਂਦੇ ਨੇ, ਇੱਕ ਕੈਲੰਡਰ, ਇੱਕ ਡਾਇਰੀ ਹੈ, ਇੱਕ ਅੱਧਾ ਵਧੀਆ ਜਿਹਾ ਪੈਨ ਹੈ, ਇੱਕ ਅੱਧਾ ਕੋਈ ਹੋਰ ਸ਼ਗੂਫਾ ਜਾਂ ਕੁਝ ਦੇ ਜਾਂਦੇ ਨੇ, ਤੇ ਉਹ ਸਾਰਾ ਉਮਰ ਡੇਢ ਸਾਲ ਉਹਦਾ ਹੀ ਗੁਣਗਾਨ ਗਾਉਂਦੀਆਂ ਰਹਿੰਦੀਆਂ।
ਹੂੰ
ਡੇਢ ਸਾਲ ਮੈਂ ਇਸ ਲਈ ਕਹਿ ਰਿਹਾ, ਸਾਲ ਉਹ ਤੇ ਅਗਲੇ ਦੋ ਮਹੀਨੇ ਐਡਮਿਸ਼ਨ ਵਾਲੇ, ਸੋ ਉਹਦਾ ਹੀ ਗੁਣਗਾਨ ਗਾਉਂਦੇ ਜਦ ਤੱਕ ਅਗਲਾ ਤੋਹਫਾ ਨਹੀਂ ਆ ਜਾਂਦਾ। ਸੋ ਇਸ ਲਈ ਉਹ ਉਹਨਾਂ ਦਾ ਪ੍ਰਚਾਰ ਕਰਦੇ ਰਹਿੰਦੇ। ਫਿਰ ਆ ਜਾਓ ਵਰਦੀਆਂ ਤੇ। ਵਰਦੀਆਂ ਦਾ ਇੱਕ ਵੱਡਾ ਖੇਲ। ਪਹਿਲਾਂ ਤਾਂ ਨੱਬੇ ਪਰਸੈਂਟ ਇਹ ਹਾਲ ਹੋ ਗਿਆ ਸੀ ਕਿ ਸਕੂਲ ਦੇ ਅੰਦਰ ਹੀ ਕਿਤਾਬਾਂ ਵਾਲੀ ਦੁਕਾਨ, ਸਕੂਲ ਦੇ ਅੰਦਰ ਹੀ ਸਮੋਸਿਆਂ ਵਾਲੀ ਦੁਕਾਨ, ਹੈ ਸਕੂਲ ਦੇ ਅੰਦਰ ਹੀ ਵਰਦੀਆਂ ਵਾਲੀ ਦੁਕਾਨ।
ਹੂੰ
ਕਿ ਤੁਸੀਂ ਭਾਈ ਸਕੂਲ ਖੋਲ੍ਹਿਆ ਕਿ ਮਾਲ ਖੋਲ੍ਹਿਆ?
ਹੂੰ
ਪੜ੍ਹਾਈ ਨੂੰ ਛੱਡ ਕੇ ਬਾਕੀ ਸਾਰਾ ਕੁਝ ਮਿਲਦਾ ਸਕੂਲਾਂ 'ਚ, ਪ੍ਰਾਈਵੇਟ ਸਕੂਲਾਂ 'ਚ, ਬਸ ਪੜ੍ਹਾਈ ਉਹ ਨਹੀਂ ਮਿਲਦੀ।
ਹੂੰ
ਉੱਥੇ ਹੀ ਖੇਡ ਆ ਕਿ ਸਾਰੇ ਚੀਜ਼ ਪੈਸੇ, ਦੁਕਾਨਾਂ ਖੋਲ੍ਹ ਕੇ ਬੈਠੇ ਨੇ। ਆ ਹੁਣੇ ਮੇਰਾ ਸਾਥੀ ਕੈਮਰਾਮੈਨ ਮੈਨੂੰ ਦੱਸ ਰਿਹਾ ਸੀ ਕਿ ਬਾਜ਼ਾਰ 'ਚੋਂ ਜਰਾਬ ਖਰੀਦਣ ਜਾਣਾ ਜਵਾਕ ਦੀ ਤੀਹ ਰੁਪਏ ਦੀ ਮਿਲਦੀ ਆ, ਸਕੂਲ 'ਚੋਂ ਖਰੀਦ ਕੇ ਲੈਣਾ ਇੱਕ ਸੌ ਤੀਹ ਰੁਪਏ ਦੀ ਮਿਲਦੀ ਆ।
ਹੂੰ ਹੂੰ
ਇੰਨਾ ਫਰਕ। ਇਹੋ ਜਿਹਾ ਜਰਾਬ 'ਚ ਕਿਹੜਾ ਉਹਨਾਂ ਨੇ ਮਤਲਬ ਕਿ ਮੋਤੀ ਪਰੋਤੇ ਉਹਦੇ ਵਿੱਚ।
ਹੂੰ
ਤੋ ਆਹ ਜਿਹੜਾ ਖੇਡ ਆ ਸਟੀਕਰ, ਫਿਰ ਸਭ ਤੋਂ ਅਹਿਮ ਹੁੰਦਾ ਕਿ ਉਹ ਬੈਚ ਲੱਗਦੇ ਆ ਜੀ।
ਹੂੰ ਸਕੂਲ ਦੇ ਨਾਮ ਦੇ
ਇਹ ਸਾਡੇ ਸਕੂਲ ਵਾਲਾ ਬੈਚ ਦਾ ਕਾਪੀਰਾਈਟ ਨਹੀਂ ਹੋਊਗਾ ਜੀ, ਕੋਈ ਹੋਰ ਨਹੀਂ ਛਾਪ ਸਕਦਾ, ਉਹ ਸਹੀ ਨਹੀਂਗਾ ਜੀ, ਉਹਦਾ ਮੋਰ ਸਿੱਧਾ ਨਹੀਂਗਾ ਜੀ, ਉਹਦਾ ਕਿਤਾਬ ਸਿੱਧਾ ਨਹੀਂਗਾ ਜੀ, ਉਹਨੇ ਲਿਖਿਆ ਸਹੀ ਨਹੀਂ ਜੀ, ਇਸ ਲਈ ਇੱਥੋਂ ਹੀ ਲੈਣੀ ਪੈਣੀ।
ਲਿਖਿਆ ਸਹੀ ਨਹੀਂ।
ਮੈਂ ਇੰਨੇ ਸਕੂਲਾਂ ਨੂੰ ਵੀ ਜਾਣਦਾ ਕੁਮਤਾ ਜੀ ਕਿ ਜਿੱਥੇ ਮਾਲਕ ਜਿਹੜਾ ਆਪ ਹੈ, ਉੱਥੇ ਉਹਦੀ ਘਰ ਵਾਲੀ ਪ੍ਰਿੰਸੀਪਲ ਹੈ, ਸਾਲਾ ਜੂਸ ਦੀ ਨਾਲ ਅੰਦਰ ਰੇਹੜੀ ਲਾ ਕੇ ਬੈਠਾ ਸਮੋਸੇ ਬਣਾ ਰਿਹਾ ਹੈ, ਸੱਸ ਉਹਨਾਂ ਦੀ ਕਿਤਾਬਾਂ ਦੀ ਦੁਕਾਨ ਖੋਲ੍ਹ ਕੇ ਬੈਠੀ ਆ, ਸਾਰਾ ਟੱਬਰ ਸਕੂਲ ਚਲਾਈ ਜਾਂਦਾ।
ਹੂੰ ਹੂੰ ਸਾਰਾ ਟੱਬਰ ਬਿਜ਼ਨਸ ਚਲਾ ਰਿਹਾ, ਸਕੂਲ ਤਾਂ ਕੀ ਕਹਿਣਾ।
ਔਰ ਬਿਲਕੁਲ ਸੋ ਇਸ ਲਈ ਆਹ ਜਿਹੜਾ ਵੱਡਾ ਫੈਸਲਾ ਇਹ ਬਹੁਤ ਸ਼ਲਾਘਾਯੋਗ ਆ।
ਹੂੰ
ਪਹਿਲਾ ਫੈਸਲਾ ਤਾਂ ਲਿਆ ਫੀਸਾਂ ਨੂੰ ਲੈ ਕੇ, ਫੀਸ ਕਿ ਪ੍ਰਾਈਵੇਟ ਸਕੂਲ ਇਸ ਸਾਲ ਫੀਸ ਨਹੀਂ ਵਧਾ ਸਕਣਗੇ।
ਹੂੰ ਬਿਲਕੁਲ ਬਿਲਕੁਲ, ਫੀਸ 'ਚ ਵਾਧਾ ਨਹੀਂ ਕਰ ਸਕਦੇ।
ਫੀਸਾਂ ਕਿਵੇਂ ਵਧਦੀਆਂ? ਹੁਣ ਇੱਕ ਫੰਡ ਹੁੰਦਾ ਹੈ ਐਡਮਿਸ਼ਨ ਫੰਡ।
ਹੂੰ
ਜਦੋਂ ਤੱਕ ਸਰਕਾਰ ਇਹਦੇ ਪਰ ਵੀ ਥੋੜ੍ਹੀ ਜਿਹੀ ਸਖਤ ਨਹੀਂ ਹੋਈ ਸੀ, ਤਦ ਤੱਕ ਹਰ ਸਾਲ ਐਡਮਿਸ਼ਨ ਫੰਡ ਲਈ ਜਾਂਦੇ ਸੀ
ਹੂੰ
ਕਿ ਵੀ ਐਡਮਿਸ਼ਨ ਤਾਂ ਇੱਕ ਵਾਰ ਹੁੰਦੀ ਆ, ਰਜਿਸਟ੍ਰੇਸ਼ਨ ਤਾਂ ਇੱਕ ਵਾਰ ਹੁੰਦੀ ਆ, ਜਦੋਂ ਤੱਕ ਬੱਚਾ ਉੱਥੇ ਪੜ੍ਹ ਰਿਹਾ ਦੁਬਾਰਾ ਰਜਿਸਟ੍ਰੇਸ਼ਨ ਫੀਸ, ਐਡਮਿਸ਼ਨ ਫੀਸ ਕਿਉਂ?
ਹੂੰ
ਫੇਰ ਉਹ 'ਚ ਫੰਡ ਜੋੜੇ ਹੋਏ ਨੇ, ਬਿਲਡਿੰਗ ਫੰਡ ਹੈ, ਇੱਟਾਂ ਦਾ ਫੰਡ, ਲੇਬਰ ਫੰਡ, ਮਤਲਬ ਸਾਰਾ ਕੁਝ, ਪਾਣੀ ਵੀ ਗਮਲਿਆਂ ਦਾ ਫੰਡ, ਪਤਾ ਨਹੀਂ ਕਿੰਨੇ ਤਰ੍ਹਾਂ ਦੇ ਫੰਡ ਹੁੰਦੇ ਨੇ। ਉਹ ਜੋੜ ਕੇ ਐਂ ਬਣਾਇਆ ਹੁੰਦਾ ਹਿਸਾਬ ਕਿਤਾਬ ਕਿ ਜਿਵੇਂ ਨਿਆਣੇ ਨੂੰ ਇੱਥੋਂ ਹੀ ਤੁਸੀਂ ਅਫਸਰ ਬਣਾ ਕੇ ਭੇਜ ਦੇਣਾ।
ਹੂੰ ਜਿਵੇਂ ਸਕੂਲ ਜਵਾਕ ਦੇ ਨਾਂ ਹੀ ਲਾ ਦੇ ਦੇਣਾ ਹੁੰਦਾ।
ਪ੍ਰਾਈਵੇਟ ਸਕੂਲਾਂ ਦਾ ਰਿਕਾਰਡ ਕਢਾ ਕੇ ਦੇਖ ਲਓ ਨਤੀਜਾ ਕਿ ਕਿੰਨੇ ਇਹਨਾਂ ਸਕੂਲਾਂ ਚੋਂ ਨਿਕਲੇ ਬੱਚੇ ਆਈ ਏ ਐਸ ਅਫਸਰ ਬਣੇ ਨੇ, ਕਿੰਨੇ ਪੀ ਸੀ ਐਸ ਅਫਸਰ ਬਣੇ ਨੇ, ਹੈ ਕਿੰਨੇ ਐਮ ਐਲ ਏ ਐਮ ਪੀ ਬਣੇ ਨੇ, ਕਿੰਨਾ ਕੁ ਰਿਕਾਰਡ ਚੈੱਕ ਕਰਕੇ ਦੇਖ ਲਓ, ਪਤਾ ਲੱਗ ਜਾਏਗਾ ਕਿੰਨੀ ਕੁ ਪ੍ਰਾਪਤੀ ਹੈ ਇਹਨਾਂ ਦੀ।
ਹੂੰ
ਬੱਚੇ ਨੌਕਰੀਆਂ, ਮਤਲਬ ਇਸ ਮੌਕੇ ਅਜਿਹੇ ਸਕੂਲ ਨੇ ਜਿਨ੍ਹਾਂ ਦੇ ਕੋਲ ਅਧਿਆਪਕ ਕੋਈ ਬਾਰ੍ਹਵੀਂ ਪਾਸ ਆ, ਕਿਸੇ ਦਾ ਸਰਟੀਫਿਕੇਟ ਤੇ ਕੋਈ, ਤੁਹਾਨੂੰ ਪਤਾ ਕੈਮਿਸਟ ਦੀਆਂ ਦੁਕਾਨਾਂ ਦੇ ਉੱਤੇ, ਜ਼ਿਆਦਾਤਰ ਨਹੀਂ ਕਈਆਂ ਦੁਕਾਨਾਂ ਦੇ ਉੱਤੇ ਬਹੁਤਾਤ ਦੇ ਵਿੱਚ ਇਹ ਹੁੰਦਾ ਕਿ ਤੁਸੀਂ ਉਹ ਕਰ ਲਈ ਫਾਰਮੇਸੀ, ਤੁਸੀਂ ਆਪਣਾ ਘਰੇ ਬੈਠੇ ਹੋ, ਪਤਾ ਨਹੀਂ ਰਸੋਈ 'ਚ ਕੰਮ ਕਰ ਰਹੇ ਹੋ ਕਿ ਟੈਲੀਵਿਜ਼ਨ ਦੇਖ ਰਹੇ ਹੋ, ਤੁਹਾਡਾ ਸਰਟੀਫਿਕੇਟ ਉੱਥੇ ਮੜਾ ਕੇ ਸ਼ੀਸ਼ੇ 'ਚ ਟੰਗਿਆ ਉਹਨਾਂ ਨੇ ਤੇ ਦੁਕਾਨ ਕੋਈ ਹੋਰ ਚਲਾ ਰਿਹਾ।
ਬਿਲਕੁਲ। ਹੂੰ
ਇਸੇ ਤਰ੍ਹਾਂ ਹੁੰਦਾ ਰਿਹਾ ਕਿ ਪ੍ਰਾਈਵੇਟ ਸਕੂਲਾਂ ਦੇ ਵਿੱਚ ਕਿਸੇ ਹੋਰ ਦੀਆਂ ਡਿਗਰੀਆਂ ਤੇ ਕੋਈ ਹੋਰ ਨੌਕਰੀਆਂ ਕਰ ਰਿਹਾ, ਕਿਉਂਕਿ ਹੁਣ ਨਾਰਮ ਨੇ ਸੈਂਟਰ ਤੋਂ, ਕੇਂਦਰ ਤੋਂ, Punjab ਸਰਕਾਰ ਤੋਂ ਕਿ ਭਾਈ ਬੀਐਡ ਹੀ ਰੱਖਣਾ ਹੈ, ਈ ਟੀ ਟੀ ਰੱਖਣਾ ਹੈ, ਐਲ ਜਿਹੜਾ ਪ੍ਰਾਇਮਰੀ ਵਾਲਾ ਉਹ ਕੋਰਸ ਕੀਤਾ ਹੋਵੇ।
ਹੂੰ ਹੂੰ ਹੂੰ
ਸੋ ਉਹਦੇ ਲਈ ਸਰਟੀਫਿਕੇਟ ਕਈਆਂ ਦੇ ਵਰਤੇ ਜਾਂਦੇ ਨੇ। ਪੜ੍ਹਾ ਕੋਈ ਉੱਥੇ ਅੱਠਵੀਂ ਫੇਲ, ਕੋਈ ਦਸਵੀਂ ਫੇਲ, ਕੋਈ ਬਾਰ੍ਹਵੀਂ ਪਾਸ।
ਦੀਪਕ ਜੀ, ਸੈਲਰੀਆਂ ਦਾ ਮਸਲਾ ਵੀ ਇਸੇ ਤਰੀਕੇ ਨਾਲ ਹੈ ਕਿ ਲਿਖਵਾਈ ਸੈਲਰੀ ਕਿੰਨੀ ਜਾਂਦੀ ਹੈ, ਦਿੱਤੀ ਅੱਧੀ ਜਾਂਦੀ ਹੈ।
ਇਹੀ ਫੇਰ ਉਹ ਵੀ ਉਹਦੇ ਪਰ ਵੀ ਆਉਣਾ, ਉਹਦੇ ਪਰ ਵੀ ਆਉਣਾ। ਇੱਥੋਂ ਤੱਕ ਕਿ ਕੁਮਤਾ ਜੀ Punjab 'ਚ ਤਾਂ ਸਰਕਾਰੀ ਸਕੂਲਾਂ 'ਚ ਹੁੰਦਾ ਰਿਹਾ।
ਹੂੰ
ਆ ਪਿਛਲੇ ਕੁਝ ਦਿਨਾਂ 'ਚ ਫੜੇ ਗਏ ਕਈ ਲੋਕ, ਉਸ ਤੋਂ ਬਾਅਦ ਇਹ ਰੁਝਾਨ ਰੁਕਿਆ ਕਿ ਬਾਰਡਰ ਦੇ ਨੇੜੇ ਤੇੜੇ ਬਦਲੀ ਹੋ ਗਈ, ਮੇਰੀ ਤਨਖਾਹ ਸੱਤਰ ਹਜ਼ਾਰ ਸਰਕਾਰ ਨੇ ਤੈਅ ਕੀਤੀ ਆ, ਮੈਂ ਉੱਥੇ ਵੀਹ ਹਜ਼ਾਰ ਨੂੰ ਹੋਰ ਬੰਦਾ ਰੱਖ ਕੇ ਭੇਜਤਾ, ਉਹ ਮੇਰੀ ਥਾਂ ਤੇ ਸਰਕਾਰੀ ਪੜ੍ਹਾ ਰਿਹਾ, ਮਾਸਟਰ ਆਪਣਾ ਹੋਰ ਕੰਮ ਕਰ ਰਿਹਾ।
ਹੂੰ
ਇਹ ਵੀ ਹੁੰਦਾ ਰਿਹਾ। ਸੋ ਇਸ ਲਈ ਇਹਨਾਂ ਚੀਜ਼ਾਂ ਨੂੰ ਨਕੇਲ ਪਾਉਣ ਲਈ ਜਿਹੜਾ ਸਖਤ ਫੈਸਲਾ ਲਿਆ ਕਿ ਇੱਕ ਤਾਂ ਭਾਈ ਹੁਣ ਕੋਈ ਵੀ ਪ੍ਰਾਈਵੇਟ ਸਕੂਲ ਆਪਣੀ ਮਰਜ਼ੀ ਨਾਲ ਫੀਸ ਨਹੀਂ ਵਧਾਊਗਾ, ਇਸ ਸਾਲ ਤਾਂ ਨਹੀਂ ਵਧਾਊਗਾ, ਨਵੀਂ ਪਾਲਿਸੀ ਲਿਆ ਰਹੇ ਆ, ਬਹੁਤ ਕਮਾਲ ਦਾ ਕੰਮ ਹੈ। ਦੂਸਰਾ, ਵਰਦੀਆਂ ਕਹਿ ਕੇ ਨਹੀਂ ਵੇਚੋਗੇ ਕਿ ਭਾਈ ਵਰਦੀ ਜਿਹੜੀ ਸਕੂਲ ਦੀ ਉਹ ਸਾਨੂੰ ਪਤਾ ਹੋਵੇ ਕਿਆ ਵਰਦੀ ਆ।
ਬਿਲਕੁਲ
ਈਵਨ ਇੱਥੋਂ ਤੱਕ ਹੈ ਗੁਮਤਾ ਜੀ ਕਿ ਤਿੰਨ ਕੁ ਸਾਲ ਬਾਅਦ ਸਕੂਲ ਵਰਦੀ ਵੀ ਬਦਲ ਲੈਂਦੇ ਨੇ, ਜਾਣ ਕੇ ਕਦੇ ਪੈਂਟ ਦਾ ਰੰਗ ਬਦਲਤਾ, ਕਦੇ ਝੱਗੇ ਦਾ ਬਦਲਤਾ, ਕਦੇ ਟਾਈ ਪੁੱਠੀ ਕਰ ਲਈ, ਕਦੇ ਸਿੱਧੀ ਕਰ ਲਈ, ਹੈਂ ਧਰੀ ਜੀ ਪਾਤੀ, ਤਾਂ ਕਿ ਫਿਰ ਉਹ ਨਵਾਂ ਲੋਟ ਆ ਜਾਵੇ, ਕਿਉਂਕਿ ਨਹੀਂ ਭੈਣ ਭਰਾਵਾਂ 'ਚ ਵੀ ਸਰ ਜਾਂਦਾ ਨਾ ਕਈ ਵਾਰ।
ਬਿਲਕੁਲ, ਯੂਨੀਫਾਰਮ ਬਦਲ ਦਿੱਤੀ ਜਾਂਦੀ ਹੈ। ਹੂੰ ਹੂੰ ਕਦੇ ਉਹ 'ਚ ਹਲਕੀ ਜਿਹੀ ਧਾਰੀ ਹੀ ਬਦਲ ਦਿੰਦੇ ਆ ਛੋਟੀ ਜਿਹੀ। ਹਾਂ ਹੂੰ
ਸੋ ਜਾਂ ਦੋ ਸਾਲ ਤਿੰਨ ਸਾਲ ਚੱਲ ਜਾਂਦੀ ਇੱਕ ਵਰਦੀ, ਫਿਰ ਨਵੀਂ ਅਗਲਾ। ਇਸ ਲਈ ਆਹ ਵੀ ਕੰਮ ਹੁੰਦਾ ਉਹ। ਇਸ ਲਈ ਆਹ ਜਿਹੜਾ ਫੈਸਲਾ ਹੈ ਕਿ ਭਾਈ ਹੁਣ ਵਰਦੀ ਤੁਸੀਂ ਕਹਿ ਕੇ ਨਹੀਂ ਵੇਚੋਗੇ। ਪਰ ਕੁਮਤਾ ਜੀ ਹੁੰਦਾ ਕੀ ਆ, ਸਕੂਲਾਂ ਵਾਲਿਆਂ ਨੇ ਅਜਿਹਾ ਕੰਟਰੈਕਟ ਕੀਤਾ, ਅਜਿਹੀਆਂ ਕਿਤਾਬਾਂ ਲਾਈਆਂ ਹੁੰਦੀਆਂ ਕਿ ਉਹ ਉਸੇ ਅੱਡੇ ਤੋਂ ਮਿਲਦੀਆਂ, ਹੋਰ ਕਿਤੋਂ ਨਹੀਂ ਮਿਲਦੀਆਂ।
ਬਿਲਕੁਲ।
ਠੀਕ ਹੈ ਨਾ? ਉਹ ਤੁਸੀਂ ਉਹ ਜਿਵੇਂ ਮਤਲਬ ਖਾਣ ਦੇ ਸ਼ੌਕੀਨ ਨਾਲ ਕਹਿੰਦਾ ਫਲਾਣੀ ਥਾਂ ਤੇ ਛੋਲੇ ਕੁਲਚੇ ਖਾਣੇ ਆ, ਹੈਂ ਫਲਾਣੀ ਥਾਂ ਤੇ ਹੀ ਜਾਣਾ, ਉਸੇ ਹੋਟਲ ਜਾਣਾ।
ਹੂੰ ਹੂੰ ਨਹੀਂ, ਮੈਂ ਤੁਹਾਨੂੰ ਦੋ ਦਿਨ ਪਹਿਲਾਂ ਦੀ ਗੱਲ ਦੱਸਦੀ ਹਾਂ।
ਉਸੇ ਤਰ੍ਹਾਂ
ਇੱਕ ਅਸੀਂ ਮਾਰਕੀਟ 'ਚ ਜਾ ਰਹੇ ਸੀ ਤਾਂ ਉੱਥੇ ਪੂਰੀ ਮਾਰਕੀਟ ਵਿੱਚ ਇੱਕ ਦੁਕਾਨ ਦੇ ਬਾਹਰ ਲੰਬੀਆਂ ਲਾਈਨਾਂ ਲੱਗੀਆਂ ਸੀ ਤੇ ਅਸੀਂ ਹੈਰਾਨ ਵੀ ਹੋਏ, ਅਸੀਂ ਖੜ੍ਹ ਕੇ ਦੇਖਿਆ ਵੀ ਕਿ ਇਹ ਕੀ ਹੋਇਆ।
ਹਾਂ ਕਿ ਇੰਨੀ ਗਾਹਕੀ, ਹਾਂ ਹਾਂ
ਫਿਰ ਅਸੀਂ ਦੇਖਿਆ ਕਿ ਬੁੱਕ ਸ਼ਾਪ ਹੈਗੀ ਆ ਤੇ ਅਸੀਂ ਉੱਥੇ ਡਿਸਕਸ ਕੀਤਾ ਕਿ ਸ਼ਾਇਦ ਇਹ ਇਹੀ ਮਸਲਾ ਹੈ ਕਿ ਕਿਉਂਕਿ ਜਿਹੜੇ ਕਿਤਾਬਾਂ ਨੇ ਉਹ ਇੱਥੋਂ ਹੀ ਮਿਲਦੀਆਂ ਨੇ।
ਇੱਕੋ ਸਕੂਲ ਇੱਥੋਂ ਮਿਲ ਰਹੀਆਂ, ਉਹ ਕਿਉਂ ਨਹੀਂ?
ਹੂੰ
ਸੋ ਤਾਂ ਹੀ ਮੈਂ ਕਹਿੰਦਾ ਕਿ ਇੱਕ ਤਾਂ ਇੱਕ ਸਾਰ ਹੋਣੀਆਂ ਚਾਹੀਦੀਆਂ।
ਹੂੰ
ਜੇ ਹੁਣ ਮੋਹਾਲੀ ਦੇ ਸਕੂਲ ਨੇ, ਜੇ ਹੁਣ ਪਟਿਆਲੇ ਦੇ ਸਕੂਲ ਨੇ, ਉਹ Punjab ਦਾ ਸਕੂਲ ਹੈ ਨਾ, ਅੰਮ੍ਰਿਤਸਰ ਦਾ ਸਕੂਲ ਹੈ, Punjab ਦਾ ਸਕੂਲ ਹੈ।
ਹੂੰ ਬਿਲਕੁਲ।
ਪੂਰੇ Punjab ਦੇ ਸਕੂਲ ਦੇ ਵਿਦਿਆਰਥੀਆਂ ਦਾ ਸਿਲੇਬਸ ਇੱਕਸਾਰ ਕਿਉਂ ਨਹੀਂਗਾ?
ਹੂੰ
Punjab ਦੇ ਸਾਰੇ ਬੱਚਿਆਂ ਨੇ ਭਗਤ ਸਿੰਘ ਵੀ ਪੜ੍ਹਨਾ, Punjab ਦੇ ਸਾਰੇ ਬੱਚਿਆਂ ਨੇ ਗੁਰੂ ਗੋਬਿੰਦ ਸਿੰਘ ਜੀ ਬਾਰੇ ਵੀ ਪੜ੍ਹਨਾ, Punjab ਦੇ ਸਾਰੇ ਬੱਚਿਆਂ ਨੇ ਸ਼ਿਵ ਵੀ ਪੜ੍ਹਨਾ, Punjab ਦੇ ਸਾਰੇ ਬੱਚਿਆਂ ਨੇ ਸਾਡਾ ਸੱਭਿਆਚਾਰ ਵੀ ਪੜ੍ਹਨਾ, Punjab ਦੇ ਸਾਰੇ ਬੱਚਿਆਂ ਨੇ ਸਾਡਾ ਇਤਿਹਾਸ ਵੀ ਪੜ੍ਹਨਾ, Punjab ਦੇ ਸਾਰੇ ਬੱਚਿਆਂ ਨੇ ਸਾਡੀਆਂ ਲੋਕ ਕਥਾਵਾਂ ਵੀ ਪੜ੍ਹਨੀਆਂ।
ਹੂੰ ਹੂੰ ਇਤਿਹਾਸ ਵੀ ਪੜ੍ਹਨਾ ਸਾਡਾ। ਹੂੰ
ਸੋ ਉਹ ਸਾਰਾ ਇੱਕ ਸੁਰ ਦੇ ਵਿੱਚ ਕਿਉਂ ਨਹੀਂ, ਇੱਕ ਸਾਰ ਦੇ ਵਿੱਚ ਕਿਉਂ ਨਹੀਂ? ਸਰਕਾਰੀ ਸਕੂਲ ਵਾਲਾ ਕੁਝ ਹੋਰ ਪੜ੍ਹੇ, ਪ੍ਰਾਈਵੇਟ ਵਾਲਾ ਕੁਝ ਹੋਰ ਪੜ੍ਹੇ, ਕੇਂਦਰੀ ਵਾਲਾ ਕੁਝ ਹੋਰ ਪੜ੍ਹੇ, ਹੈਂ ਹੋਰ ਪੜ੍ਹੇ, ਐਨ ਸੀ ਆਰ ਟੀ ਵਾਲਾ ਹੋਰ ਪੜ੍ਹੇ, ਇੱਦਾਂ ਥੋੜ੍ਹਾ।
ਉਹਦੇ ਵਿੱਚ ਵੀ ਸੀ ਬੀ ਐਸ ਈ ਵਾਲਾ ਹੋਰ ਪੜ੍ਹੇਗਾ, ਸਰਕਾਰੀ ਵਾਲਾ ਹੋਰ ਪੜ੍ਹੇਗਾ। ਹੂੰ
ਸੋ ਇਸ ਲਈ ਇੱਕ ਤਾਂ ਇਹ ਜ਼ਰੂਰ ਇਹਦੇ ਵੱਲ ਹੁਣ ਇਸੇ ਲਈ ਉਹ ਕਹਿ ਰਹੇ ਨੇ ਕਿ ਅਸੀਂ ਪਾਲਿਸੀ ਲਿਆਵਾਂਗੇ। ਫਿਲਹਾਲ ਅਸੀਂ ਨਕੇਲ ਪਾਤੀ ਆ, ਹੁਣ ਇਹਦੀ ਪਹਿਲ ਕਦਮੀ ਮਾਪਿਆਂ ਨੂੰ ਕਰਨੀ ਪੈਣੀ ਆ, ਕਿਉਂਕਿ ਨਹੀਂ ਹਟਣਾ। ਕੀ ਹੁੰਦਾ ਕਿ ਤੁਸੀਂ ਐਡਮਿਸ਼ਨ ਕਰਾਉਂਦੇ ਹੋ, ਐਡਮਿਸ਼ਨ ਦੇ ਨਾਲ ਪਹਿਲਾਂ ਫੀਸ ਲੈ ਲੈਂਦੇ ਨੇ, ਇੱਥੋਂ ਤੱਕ ਕਿ ਕਈ ਤਾਂ ਐਂ ਕਰਦੇ ਨੇ ਜਿਵੇਂ ਚੋਣਾਂ ਦੇ ਦੌਰਾਨ ਲੀਡਰ ਕਰਦੇ ਨੇ ਨਾ ਕਿ ਆਹ ਲੈ ਪਰਚੀ ਲੈ ਜਾ ਫਲਾਣੇ ਠੇਕੇ ਤੋਂ, ਬਸ ਆਹ ਨੋਟ ਦਿਖਾ ਕੇ, ਦਸ ਦਾ ਨੋਟ ਦਿਖਾ ਕੇ, ਸੌ ਦਾ ਨੋਟ ਦਿਖਾ ਕੇ, ਇੱਕ ਨੋਟ ਦਾ ਨੰਬਰ ਹੁੰਦਾ ਕਿ ਉਹ ਦਿਖਾ ਕੇ, ਜਾਂ ਫਿਰ ਨੰਬਰ ਲਿਖ ਕੇ ਦੇ ਦਿੰਦੇ ਨੇ ਕਿ ਇੰਨਾ ਨੰਬਰ ਚੱਲਦਾ ਉਹ ਲੈ ਲਾ।
ਹੂੰ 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 ਕੋਡ। ਹੂੰ
ਉਸੇ ਤਰ੍ਹਾਂ ਇਹ ਵੀ ਇਹੀ ਕੁਝ ਕਰਦੇ ਨੇ, ਪਰਚੀ ਦੇ ਪਿੱਛੇ ਹੀ ਕੋਡ ਲਿਖ ਦਿੰਦੇ ਨੇ ਕਿ ਉੱਥੇ ਬਸ ਦਿਖਾਉਣੀ ਹੈ ਤੈਨੂੰ ਕਿਤਾਬਾਂ ਮਿਲ ਜਾਣਗੀਆਂ, ਪੈਸੇ ਵੀ ਸਕੂਲ 'ਚ ਲੈ ਲੈਂਦੇ ਨੇ।
ਹੂੰ
ਸੋ ਦੁਕਾਨਾਂ ਦੇ ਕੋਡ ਚੱਲਦਾ, ਫਿਰ ਬੰਦਾ ਬਾਹਰ ਜਾਣ ਜੋਗਾ ਹੀ ਨਹੀਂ, ਆਪਣੇ ਆਪ ਹੀ ਕੱਟ ਲੈਣੇ ਕਿ ਇੰਨੇ ਪੈਸੇ ਆ ਜੀ। ਦੂਸਰਾ ਕਹਿੰਦੇ ਨਹੀਂ ਗੇ ਕਿ ਫਲਾਣੀ ਦੁਕਾਨ ਤੋਂ ਲਓ, ਅੱਗੇ ਕਾਰਡ ਦਿੰਦੇ ਸੀ, ਉਹ ਰੌਲਾ ਪੈ ਲਿਆ, ਫੜ ਹੋ ਜਾਂਦੇ ਰਹੇ, ਪਹਿਲਾਂ ਵੀ ਸ਼ਿਕਾਇਤਾਂ ਹੁੰਦੀਆਂ ਨੇ।
ਹੂੰ
ਹੁਣ ਸਿਰਫ ਇੰਨੇ ਕਹਿੰਦੇ ਪਤਾ ਨਹੀਂ ਕਿਤਾਬਾਂ ਕਿੱਥੋਂ ਲੈਣੀਆਂ, ਉੱਥੋਂ ਲਿਸਟ ਮਿਲਾਈ ਜਾਂਦੀ ਆ, ਜਿੰਨੇ ਬੱਚਿਆਂ ਦੀ ਐਡਮਿਸ਼ਨ ਓਨੇ ਬੱਚਿਆਂ ਦਾ ਉੱਥੋਂ ਪਤਾ ਲੱਗ ਜਾਂਦਾ ਕਿ ਹਾਂ ਭਾਈ ਇੰਨੇ ਬੱਚਿਆਂ ਨੇ ਇੱਥੇ ਕਿਤਾਬਾਂ ਲੈ ਲਈਆਂ, ਜੇ ਨਹੀਂ ਲਈਆਂ ਫਿਰ ਕਲਾਸ 'ਚ ਤੰਗ ਵੀ ਕਰਦੇ ਆ ਜਵਾਕ ਨੂੰ।
ਹੂੰ ਬਿਲਕੁਲ।
ਜਿਹੜੀ ਆਪਾਂ ਗੱਲ ਕਰਕੇ ਹਟੇ ਆ ਨਾ ਕਿ ਤੀਹ ਵਾਲੀ ਜਰਾਬ ਇੱਕ ਸੌ ਤੀਹ ਦੀ ਹੈ, ਸੌ ਵਾਲੀ ਸ਼ਰਟ ਤਿੰਨ ਸੌ ਦੀ ਹੈ, ਉਹ ਦੋ ਸੌ ਵਾਲੀ ਪੈਂਟ ਪੰਜ ਸੌ ਦੀ, ਉਹ ਇੱਦਾਂ ਹੀ ਆ।
ਹੂੰ
ਉਹ ਕਹਿੰਦੇ ਕਿ ਰਾਜਾ, ਇੱਕ ਰਾਜੇ ਨੇ ਸ਼ੱਕ ਹੋ ਗਿਆ ਕਿ ਜਿਹੜਾ ਦੁੱਧ ਹੈ ਉਹ ਅਸਲੀ ਪੂਰਾ ਨਹੀਂ ਆ ਰਿਹਾ, ਉਹ 'ਚ ਪਾਣੀ ਪੈ ਰਿਹਾ। ਸੋ ਉਹਦੀ ਨਿਗਰਾਨੀ ਲਈ ਰਾਜੇ ਨੇ ਦੋਧੀ ਦੇ ਉੱਤੇ ਇੱਕ ਬੰਦਾ ਲਾਤਾ।
ਹੂੰ
ਉਹ ਦੂਏ ਦਿਨ ਤੋਂ ਦੁੱਧ ਹੋਰ ਪਤਲਾ ਹੋ ਗਿਆ। ਰਾਜੇ ਨੂੰ ਫਿਰ ਸ਼ੱਕ ਹੋ ਗਿਆ ਕਿ ਇਹ ਬੰਦਾ ਨਹੀਂ ਲੋੜਦਾ, ਉਹਦੀ ਨਿਗਰਾਨੀ ਲਈ ਇੱਕ ਹੋਰ ਲਾਤਾ, ਦੁੱਧ ਹੋਰ ਪਤਲਾ ਹੋ ਗਿਆ।
ਹੂੰ
ਸੋ ਕੀ ਇਹ ਉਹੀ ਖੇਡ ਹੈ ਕਿ ਜਿਹੜੀ ਜਰਾਬ ਬਾਹਰ ਤੀਹ ਦੀ ਹੈ, ਜਦੋਂ ਸਕੂਲ ਚ ਆਉਂਦੀ ਆ ਤਾਂ ਪਹਿਲਾਂ ਤਾਂ ਉਹ ਦੁਕਾਨ ਵਾਲੇ ਨੇ ਕਮਾਉਣਾ ਜਿਹੜਾ ਉਸ ਦਾ ਕੰਟਰੈਕਟ ਲਿਆ ਜਿਹੜਾ, ਫਿਰ ਉਹਦੇ ਵਿੱਚੋਂ ਪ੍ਰਿੰਸੀਪਲ ਨੇ ਵੀ ਹਿੱਸਾ ਖਾਣਾ, ਫਿਰ ਉਹਦੇ ਵਿੱਚੋਂ ਜਿਹੜਾ ਸਕੂਲ ਦਾ ਮਾਲਕ ਹੈ ਕੋਈ ਹੋਰ ਹੈ, ਉਹਨੇ ਵੀ ਹਿੱਸਾ ਖਾਣਾ।
ਹੂੰ ਬਿਲਕੁਲ। ਹੂੰ ਹੂੰ
ਉਹ ਕਮਿਸ਼ਨ ਵਾਲੀ ਲਾਈਨ ਇੰਨੀ ਲੰਬੀ ਹੋ ਜਾਂਦੀ ਆ ਕਿ ਬਾਹਰ ਸਮੋਸਾ ਪੰਜਾਂ ਦਾ ਵਿਕ ਰਿਹਾ ਹੁੰਦਾ, ਅੰਦਰ ਸਮੋਸਾ ਪੱਚੀਆਂ ਦਾ ਵਿਕ ਰਿਹਾ ਹੁੰਦਾ।
ਹੂੰ
ਸੋ ਇਸ ਲਈ ਬਾਹਰ ਜਰਾਬ ਵੀਹ ਦੀ ਵਿਕ ਰਹੀ ਆ, ਅੰਦਰ ਜਰਾਬ ਸੌ ਦੀ ਵਿਕ ਰਹੀ ਆ। ਸੋ ਆ ਜਿਹੜਾ ਕਮਿਸ਼ਨ ਕਲਚਰ ਆ, ਗਾਹਾਂ ਤੋਂ ਗਾਹਾਂ ਪਾਣੀ ਪੈ ਪੈ ਕੇ ਦੁੱਧ ਪਤਲਾ ਹੋਣਾ, ਇਹ ਉਹਨੂੰ ਰੋਕਣ ਦੇ ਲਈ ਕੋਸ਼ਿਸ਼ ਆ।
ਹੂੰ
ਸੋ ਅੱਜ ਵਧਾਈ ਦੇਣੀ ਬਣਦੀ ਆ ਭਗਵੰਤ ਮਾਨ ਹੋਰਾਂ ਨੂੰ, ਇਸ ਲਈ ਨਿੱਤ ਦਿਨੋਂ ਜਿਹੜਾ ਨਵਾਂ ਫਾਰਮੂਲਾ ਲਿਆ ਰਹੇ ਨੇ, ਨਵੀਂ ਗੱਲ ਲਿਆ ਰਹੇ ਨੇ।
ਹੂੰ
ਬਸ ਇਹ ਐਲਾਨ ਦੇ ਉੱਤੇ ਨਜ਼ਰ ਰੱਖਣ ਕਿ ਐਲਾਨ ਅਮਲੀ ਰੂਪ 'ਚ ਹੁੰਦਾ ਰਹੇ, ਕਿਤੇ ਐਲਾਨ ਨਾ। ਅੱਜ Punjab ਨੂੰ ਬਹੁਤ ਸੁੱਖ ਦਾ ਸਾਹ ਆਊਗਾ, ਬੇਸ਼ੱਕ ਟੱਪੇ ਹੋਣਗੇ ਮੁਲਾਜ਼ਮ, ਕਿਉਂਕਿ ਪਾਈਆਂ ਦਾ ਵੋਟਾਂ ਇਹਨਾਂ ਨੇ ਵਿਚਾਰਿਆਂ ਨੇ ਆਮ ਆਦਮੀ ਨੂੰ, ਸਭ ਨੂੰ ਪਤਾ ਐ ਤੇ ਨੱਬੇ ਪਰਸੈਂਟ ਵੋਟਾਂ ਆਮ ਆਦਮੀ ਨੂੰ ਪਈਆਂ।
ਬਿਲਕੁਲ ਬਿਲਕੁਲ।
ਸੋ ਇਸ ਲਈ ਵੋਟਾਂ ਹੁਣ ਇਹ ਵੀ ਚੀਕਣਗੇ, ਲੈ ਵੋਟਾਂ ਤਾਂ ਅਸੀਂ ਵੀ ਪਾਈਆਂ ਤੀਆਂ, ਅਸਾਂ ਫੰਡ ਵੀ ਦੇ ਕੇ ਆਏ ਸੀ ਫਲਾਣੇ ਲੀਡਰ ਨੂੰ, ਹੁਣ ਪਤਾ ਨਹੀਂ ਫੰਡ ਐਮਐਲਏ ਤੱਕ ਪਹੁੰਚਿਆ ਕਿ ਨਹੀਂ ਪਹੁੰਚਿਆ, ਕੌਣ ਖਾ ਗਿਆ, ਜੇ ਦਿੱਤਾ ਵੀ ਹੋਊਗਾ, ਦਿੱਤਾ ਜ਼ਰੂਰ ਹੁੰਦਾ।
ਹੂੰ
ਔਰ ਇਸ ਲਈ ਇਹ ਟੱਪਣਗੇ ਵੀ, ਧਰਨੇ ਵੀ ਲੱਗ ਸਕਦੇ ਨੇ, ਪ੍ਰਦਰਸ਼ਨ ਵੀ ਹੋ ਸਕਦਾ ਹੈ, ਯੂਨੀਅਨ ਇਕੱਠੀਆਂ ਵੀ ਹੋ ਸਕਦੀਆਂ, ਵਿਰੋਧ ਵੀ, ਪਰ ਪਰਵਾਹ ਨਹੀਂ।
ਹੂੰ ਵਿਰੋਧ ਹੋਏਗਾ।
ਮੈਨੂੰ ਲੱਗਦਾ ਇਸ ਮਸਲੇ ਤੇ ਆਵਾਮ Punjab ਦਾ ਸਾਥ ਦੇਗਾ ਕਿ ਤੁਸੀਂ ਸਹੀ ਫੈਸਲਾ ਲਿਆ। ਔਰ ਜੇਕਰ ਆ ਸਿੱਖਿਆ ਵਾਲੇ ਮਤਲਬ ਕਿ ਮਾਫੀਆ ਨੂੰ ਨਕੇਲ ਪੈ ਗਈ ਤਾਂ ਫਿਰ ਰੇਤ ਮਾਫੀਆ, ਸ਼ਰਾਬ ਮਾਫੀਆ ਤੇ ਆ ਹੋਰ ਟਰਾਂਸਪੋਰਟ ਮਾਫੀਆ ਜੇ ਇਹਨਾਂ ਨੂੰ ਭੱਜਣ ਨੂੰ ਥਾਂ ਨਹੀਂ ਮਿਲਣੀ। ਅੱਜ ਮਾਫੀਆ ਰਾਜ ਨੂੰ ਹੱਥ ਪਾਉਣ ਦੀ ਸ਼ੁਰੂਆਤ ਹੋ ਗਈ ਆ। ਆਉਂਦੇ ਦਿਨਾਂ 'ਚ ਨਾ ਸਪਾਈ ਦਾ ਮਤਲਬ ਜੇ ਰੋਜ਼ ਅਜਿਹਾ ਇੱਕ ਐਲਾਨ ਹੁੰਦਾ ਤਾਂ ਮੈਨੂੰ ਲੱਗਦਾ ਤਿੰਨ ਸੌ ਪੈਂਹਠ ਦਿਨ ਬਹੁਤ ਨੇ ਸਰਕਾਰ ਨੂੰ Punjab ਨੂੰ ਪੈਰਾਂ ਸਿਰ ਕਰਨ ਲਈ।
ਬਿਲਕੁਲ। Punjab ਵਿੱਚ ਬਹੁਤ ਸਾਰੇ ਮਾਫੀਏ ਜਿਹੜੇ ਹੈਗੇ ਨੇ ਉਹ ਐਕਟਿਵ ਨੇ, ਚਾਹੇ ਰੇਤ ਮਾਫੀਆ ਦੀ ਗੱਲ ਕਰ ਲਈਏ, ਫਿਰ ਚਾਹੇ ਅਸੀਂ ਡਰੱਗ ਮਾਫੀਆ ਦੀ ਗੱਲ ਕਰ ਲਈਏ, ਸ਼ਰਾਬ ਮਾਫੀਆ ਦੀ ਗੱਲ ਕਰ ਲਈਏ। ਪਰ ਜਿਹੜੀ ਸ਼ੁਰੂਆਤ ਕੀਤੀ ਹੈ ਸਿੱਖਿਆ ਮਾਫੀਆ ਤੇ ਜਿਹੜੀ ਨੱਥ ਪਾਉਣ ਦੀ, ਜਿਹੜੇ ਬੱਚੇ ਜਿੱਥੋਂ ਉਹਨਾਂ ਦੀ ਪੜ੍ਹਾਈ ਦੀ ਸ਼ੁਰੂਆਤ ਹੁੰਦੀ ਹੈ, ਜਿੱਥੋਂ ਬੁਨਿਆਦ ਬਣਦੀ ਹੈ, ਸੋ ਮੈਨੂੰ ਲੱਗਦਾ ਕਿ ਬਹੁਤ ਵਧੀਆ ਕਦਮ ਹੈਗਾ ਜਿਹੜੀ ਸ਼ੁਰੂਆਤ ਇੱਥੋਂ ਕੀਤੀ ਹੈ।
ਬੁਨਿਆਦ ਆ।
ਸੋ ਜਿਵੇਂ ਤੁਸੀਂ ਕਿਹਾ ਕਿ ਹੁਣ ਅਗਲੇ ਦਿਨਾਂ 'ਚ ਲੱਗਦਾ ਕਿ ਹੋਰ ਬਾਕੀ ਸਾਰੇ ਮਾਫੀਆ ਨੂੰ ਵੀ ਨੱਥ ਪੈ ਗਈ ਤਾਂ Punjab ਜਲਦੀ ਪੈਰਾਂ ਸਿਰ ਆਪਣੇ ਹੋਏਗਾ। ਬਿਲਕੁਲ ਉਮੀਦ ਇਹੀ ਕੀਤੀ ਜਾ ਰਹੀ ਹੈ। ਦੀਪਕ ਜੀ, ਇੱਕ ਹੋਰ ਫੈਸਲਾ ਜਿਹੜਾ ਸਰਕਾਰ ਦਾ ਹੈਗਾ, ਇੰਪਰੂਵਮੈਂਟ ਟਰਸਟ ਜਿਹੜੇ ਉਹ ਭੰਗ ਕੀਤੇ ਆ ਤੇ ਚੇਅਰਮੈਨਾਂ ਵੱਲੋਂ ਅਸਤੀਫੇ ਦੇ ਦਿੱਤੇ ਗਏ ਆ, ਉਸ ਨੂੰ ਕਿਵੇਂ ਦੇਖਦੇ ਹੋ?
ਹਾਂ ਦੇਖੋ, ਰਸਮੀ ਤੌਰ ਤੇ ਹਮੇਸ਼ਾ ਇਹ ਹੁੰਦਾ ਕਿ ਨਵੀਂ ਸਰਕਾਰ ਜਦੋਂ ਆਉਂਦੀ ਆ ਤਾਂ ਪਹਿਲੀ ਸਰਕਾਰ ਦੇ ਜਿਹੜੇ ਇਹੋ ਜਿਹੇ ਮਾਣ ਮੱਤੇ ਆਉਂਦੇ ਆ ਤੇ ਬੈਠੇ ਹੁੰਦੇ ਨੇ, ਉਹ ਆਪਣੇ ਆਪ ਅਸਤੀਫੇ ਦਿੰਦੇ ਨੇ, ਉਹਨਾਂ ਦਾ ਆਪਣਾ ਇੱਕ ਜ਼ਮੀਰ ਬਣ ਜਾਂਦੀ ਕਿ ਠੀਕ ਆ ਭਾਈ ਹੁਣ ਤੁਸੀਂ ਆਪਣੇ ਨੁਮਾਇੰਦੇ ਲਾਓ, ਪਰ ਅਸਤੀਫੇ ਨਹੀਂ ਦੇ ਰਹੇ ਸੀ, ਕੁਰਸੀਆਂ ਨਹੀਂ ਛੱਡਣ ਨੂੰ ਤਿਆਰ, ਅਜੇ ਵੀ ਨਹੀਂ ਛੱਡਣ ਨੂੰ ਤਿਆਰ।
ਹੂੰ
ਸੋ ਇਸ ਲਈ ਆਹ ਇੱਕ ਨਵੀਂ ਮੇਰੇ ਕੋਲ ਉਹ ਸਾਰੀ ਰਿਪੋਰਟ ਪਈ ਹੈ। ਜੇਕਰ ਮੈਂ ਨਵੇਂ ਚੇਅਰਮੈਨ ਜਿਹੜੇ ਮਿਲਣਗੇ, ਜਦੋਂ ਤੱਕ ਨਹੀਂ ਮਿਲਦੇ ਤਦ ਤੱਕ ਡੀਸੀਆਂ ਨੂੰ ਕਾਰਜਭਾਰ ਸੌਂਪ ਦਿੱਤਾ। ਚੇਅਰਮੈਨ, ਦੋ ਡਾਇਰੈਕਟਰ ਸਮਾਣੇ ਨੌ ਜਣਿਆਂ ਨੇ ਕੁਰਸੀ ਛੱਡੀ ਹੁਣ ਜਦੋਂ ਭੰਗ ਕੀਤਾ। Punjab ਸਰਕਾਰ ਦੀ ਆਮ ਆਦਮੀ ਪਾਰਟੀ ਨੇ ਸਾਰੇ ਇੰਪਰੂਵਮੈਂਟ ਟਰਸਟ ਭੰਗ ਕਰਤੇ ਨੇ, ਜਿਸ ਤੋਂ ਬਾਅਦ ਕਾਂਗਰਸ ਸਰਕਾਰ ਦੇ ਸਮੇਂ 'ਚ ਜਿਹੜੇ ਚੇਅਰਮੈਨ ਲੱਗੇ ਹੋਏ ਸੀਗੇ ਜਾਂ ਟਰਸਟੀਆਂ ਦੀ ਉਹਨਾਂ ਦੀ ਛੁੱਟੀ ਹੋ ਗਈ ਆ। ਹੁਣ ਮੰਡੀ ਬੋਰਡ ਦੇ ਚੇਅਰਮੈਨ ਲਾਲ ਸਿੰਘ ਹੈ, ਪਨਕੋ ਪੈਡ ਦੇ ਚੇਅਰਮੈਨ ਅਵਤਾਰ ਸਿੰਘ, ਪੀਆਰਟੀਸੀ ਦੇ ਚੇਅਰਮੈਨ ਸਤਵਿੰਦਰ ਸਿੰਘ, ਇਹ ਸਭ ਨੇ ਜਿਹੜੇ ਇਹਨਾਂ ਦੀ ਛੁੱਟੀ ਹੋ ਗਈ। ਇਸੇ ਤਰ੍ਹਾਂ ਪੀਐਸ ਆਈਈਸੀ ਦੇ ਡਾਇਰੈਕਟਰ ਹਰਮੇਸ਼ ਚੰਦਰ, ਇਨਫੋਟੈਕ ਦੇ ਉਪ chairman Kartik, director Manjeet Singh Saroa, Satish Kansal, Surjit Singh, doctor Naresh Purti, ਇਹਨਾਂ ਨੇ ਅਸਤੀਫਾ ਦਿੱਤਾ। ਪਰ ਇਹਨਾਂ ਥਾਂ ਤੇ ਡੀਸੀ ਦਾ ਕੰਮ ਸੰਭਾਲਣਗੇ। ਪਰ ਸਰਕਾਰ ਬਦਲਣ ਤੋਂ ਬਾਅਦ ਵੀ ਜਿਹੜੇ ਕੁਰਸੀਆਂ ਚੁੱਕੇ ਨੇ, ਮੈਂ ਕੁਛ ਉਹ ਵੀ ਦੱਸ ਦੇਣਾ। Punjab 'ਚ ਕਾਂਗਰਸ ਸਰਕਾਰ ਬਣਨ ਤੋਂ ਬਾਅਦ ਵੀ ਕਈ ਕਾਂਗਰਸੀ ਕੁਰਸੀਆਂ ਤੇ ਅਜੇ ਡਟੇ ਹੋਏ ਨੇ। Punjab 'ਚ ਕਰੀਬ ਚਾਲੀ ਬੋਰਡ ਨੇ ਬਾਰਾਂ ਨਿਗਮ ਨੇ, ਇਸ ਤੋਂ ਇਲਾਵਾ Markfed, Milkfed, corporate bank ਸਣੇ ਡੇਢ ਸੌ ਜਿਹੇ ਬੋਰਡ ਨੇ ਤੇ ਨਿਗਮ ਨੇ ਜਿਨ੍ਹਾਂ ਦੇ ਅਹੁਦਿਆਂ ਦੇ ਉੱਤੇ ਅਜੇ ਵੀ ਮਤਲਬ ਕਾਂਗਰਸੀ ਚਿਪਕੇ ਬੈਠੇ ਨੇ। ਸੋ ਉਹਨਾਂ ਨੂੰ ਹਟਾਉਣਾ, ਲਾਉਣਾ, ਉਹਨਾਂ ਦੀ ਥਾਂ ਤੇ ਸਹੀ ਬੰਦਿਆਂ ਨੂੰ ਲਿਆਉਣਾ। ਮੈਨੂੰ ਪਤਾ ਲੱਗ ਰਿਹਾ ਕਿ ਸਰਕਾਰ ਇਸ ਵਿਊ ਤੇ ਕੰਮ ਕਰ ਰਹੀ ਹੈ ਕਿ ਸਾਡੇ ਕੋਲ ਬਾਨਵੇਂ ਐਮ ਐਲ ਏ ਨੇ, ਉਹਨਾਂ ਨੂੰ ਵੀ ਤਾਂ ਕਿਤੇ ਲਾਉਣਾ। ਸੋ ਮੰਤਰੀ ਅਠਾਰਾਂ ਹੀ ਬਣਾ ਸਕਦੇ ਨੇ, ਉਹ ਸੱਤ ਹੀ ਬਣਨੇ ਹੋਰ ਇਹਨਾਂ ਚੋਂ।
ਜੀ
ਸੋ ਇਸ ਲਈ ਬਾਕੀਆਂ ਨੂੰ ਇਹਨਾਂ ਵੋਟਾਂ 'ਚ ਐਡਜਸਟ ਕਰਨ ਦੀ ਕੋਸ਼ਿਸ਼ ਹੈ ਤਾਂ ਕਿ ਉਹ ਸਰਗਰਮੀ ਨਾਲ ਕੰਮ ਵੀ ਕਰ ਸਕਣ। ਸੋ ਇਹ ਸਿਆਣਾ ਫੈਸਲਾ ਹੋਏਗਾ।
ਬਿਲਕੁਲ। ਦੀਪਕ ਜੀ, ਅਸੀਂ ਦੇਸ਼ ਦੀ ਵੀ ਗੱਲ ਕਰਦੇ ਹਾਂ ਤੇ ਜਦੋਂ Punjab ਸੂਬੇ ਦੀ ਵੀ ਗੱਲ ਕਰਦੇ ਹਾਂ ਤਾਂ ਪੈਟਰੋਲ ਡੀਜ਼ਲ ਦੀ ਮਾਰ ਪੂਰੇ ਦੇਸ਼ ਵਿੱਚ ਜਿਹੜੀ ਅਸੀਂ ਦੇਖ ਰਹੇ ਹਾਂ ਕਿ ਲਗਾਤਾਰ ਵੱਧ ਰਿਹਾ, ਤੇ ਇੱਕ ਤਰੀਕ ਤੋਂ ਹੁਣ ਦਵਾਈਆਂ ਵੀ ਮਹਿੰਗੀਆਂ ਹੋ ਜਾਣੀਆਂ। ਮੈਨੂੰ ਲੱਗਦਾ ਕਿ ਬਹੁਤ ਬੇਸਿਕ ਨੀਡ ਸੀਗੀ ਲੋਕਾਂ ਲਈ, ਇਹ ਵੀ ਮਹਿੰਗੀਆਂ ਹੋ ਜਾਣੀਆਂ, ਸੋ ਇਹ ਵੀ ਇੱਕ ਤਰਾਸਦੀ ਹੈਗੀ ਹੈ। ਤੇ ਜਦੋਂ Punjab ਦੀ ਗੱਲ ਕਰਦੇ ਤਾਂ ਕੋਇਲੇ ਦਾ ਸੰਕਟ ਵੀ Punjab ਉੱਤੇ ਛਾਇਆ ਹੋਇਆ, ਤੇ ਮੈਨੂੰ ਲੱਗਦਾ ਕਿ ਹਰ ਪਾਸੇ ਲੋਕਾਂ ਨੂੰ ਮਾਰ ਪੈ ਰਹੀ ਹੈ।
ਬਹੁਤ ਚਿੰਤਾ ਵਾਲੀ ਗੱਲ ਹੈ, ਇਸ ਵਾਰ ਬਿਜਲੀ ਬਹੁਤ ਜ਼ਿਆਦਾ ਕੱਟ ਲੱਗਣਗੇ। ਕੇਂਦਰ ਲਗਾਤਾਰ ਧੱਕਾ ਕਰ ਰਿਹਾ। ਇੱਕ ਤਾਂ ਵਿਦੇਸ਼ੀ ਜਿਹੜਾ ਕੋਲਾ ਆਉਂਦਾ ਸੀਗਾ ਪੰਜਾਹ ਪਰਸੈਂਟ ਦੇ ਲਗਭਗ ਰੂਸ ਵਾਲੇ ਪਾਸਿਓਂ ਹੋ ਕੇ ਯੂਕਰੇਨ ਵਾਲੇ ਉਧਰੋਂ ਕੋਲਾ ਆਉਂਦਾ ਸੀ, ਉਹ ਲੜਾਈ ਕਾਰਨ ਕੋਲਾ ਰੁਕ ਗਿਆ। ਦੂਸਰਾ ਆਪਣੀਆਂ ਕੋਲੇ ਦੀ ਜਿਹੜੀ ਖਜ਼ਾਨਾ ਨੇ ਉਹ 'ਚੋਂ ਹੁਣ ਉਹਨਾਂ ਕੋਲਾ ਓਨਾ ਹੀ ਨਿਕਲ ਸਕਦਾ ਜਿੰਨੀ ਉਹਦੀ ਪ੍ਰੋਡਕਸ਼ਨ, ਉਦੋਂ ਕਿੰਨਾ ਜ਼ੋਰ ਮਾਰ ਕੇ ਵੱਧ ਕੱਢ ਲਓਗੇ।
ਹੂੰ
ਇਸ ਲਈ ਕੋਲੇ ਦੀ ਸਪਲਾਈ ਘਟਣ ਕਾਰਨ ਪ੍ਰਾਈਵੇਟ ਥਰਮਲ ਪਲਾਂਟਾਂ 'ਚ ਅਦਾਇਗੀ ਘਟ ਗਈ ਤੇ ਉਹਦੇ ਨਾਲ ਬਿਜਲੀ ਮਹਿੰਗੀ ਹੋ ਗਈ। ਸੋ ਹੁਣ ਖਰੀਦਣੀ ਹੈ ਉਹਦੇ ਹਿਸਾਬ ਨਾਲ ਵੀ ਮਹਿੰਗੀ ਹੈ, ਪ੍ਰਾਈਵੇਟ ਥਰਮਲ ਪਲਾਂਟ ਚਲਾਉਣੇ ਵੀ ਮਹਿੰਗੇ ਨੇ। ਸੋ ਬਿਜਲੀ ਲੋਕਾਂ ਨੂੰ ਬਿਜਲੀ ਵੀ ਮਹਿੰਗੀ ਮਿਲਣੀ ਹੈ ਔਰ ਉਹਦੇ ਨਾਲ ਨਾਲ ਇਸ ਵਾਰ ਬਿਜਲੀ ਘੱਟ ਵੀ ਮਿਲਣੀ ਹੈ, ਵੱਡਾ ਫਿਕਰ ਹੈ। ਪਰ ਕੇਂਦਰ ਬੜਾ ਸਿਆਣਾ, ਇੰਨੀ ਇੰਨਾ ਉਹਦੀ ਮਿਹਰਬਾਨੀ ਕਿ ਜਿੱਥੇ ਜਿੱਥੇ BJP ਦੀ ਸਰਕਾਰ ਉੱਥੇ ਉੱਥੇ ਹੋਰ ਸੂਬਿਆਂ ਦੇ ਪੂਲ ਦੀ, Punjab ਦੇ ਇੱਕ ਐਮਰਜੈਂਸੀ ਟਾਈਪ ਇੱਕ ਪੂਲ ਰੱਖਿਆ ਹੁੰਦਾ ਕਿ ਜਦੋਂ ਸੂਬਿਆਂ ਨੂੰ ਲੋੜ ਹੋਵੇ ਉਹਨੂੰ ਬਿਜਲੀ ਦੇਣੀ।
ਹੂੰ ਹੂੰ ਬਿਲਕੁਲ।
ਉਹਦਾ Punjab ਦਾ ਹਿੱਸਾ Punjab ਨੂੰ ਦੇਣ ਦੀ ਬਜਾਏ Punjab ਦਾ ਹਿੱਸਾ Haryana ਨੂੰ ਦੇਤਾ।
ਹੂੰ
ਸੋ ਆਹ ਸ਼ਰੇਆਮ ਵਿਤਕਰਾ ਕੇਂਦਰ ਨਹੀਂ ਕਰਨ ਨੂੰ ਹਟ ਰਿਹਾ Punjab ਨਾਲ, ਇਹ Punjab ਨਾਲ ਧੱਕਾ। ਸੋ ਇਸ ਲਈ ਇਹਦੇ ਉੱਤੇ Punjab ਸਰਕਾਰ ਨੂੰ ਵੀ, Punjab ਦੀਆਂ ਰਾਜਨੀਤਿਕ ਪਾਰਟੀਆਂ ਨੂੰ ਵੀ, Punjab ਦੇ ਸੰਗਠਨਾਂ ਨੂੰ ਵੀ ਪਹਿਲ ਕਦਮੀ ਕਰਨੀ ਪੈਣੀ ਹੈ ਕਿ ਭਾਈ ਕਿੱਥੇ ਕਿੱਥੇ ਧੱਕਾ ਕਰੋਗੇ, ਹਰ ਕਦਮ ਤੇ ਧੱਕਾ। ਸੋ ਇਸ ਲਈ ਇਹ ਬਰਦਾਸ਼ਤਯੋਗ ਨਹੀਂਗਾ। ਪਰ ਇੱਕ ਦੀ ਬਿਜਲੀ ਸੰਕਟ ਵੱਡਾ ਹੋਣ ਜਾ ਰਿਹਾ ਔਰ ਇਹਦਾ ਬਦਲਵੇਂ ਹੱਲਾਂ ਵੱਲ Punjab ਨੂੰ ਵੀ ਸੋਚਣਾ ਪੈਣਾ, ਖਾਸ ਕਰ ਜੇਕਰ ਅਸੀਂ ਸੋਲਰ ਊਰਜਾ ਵੱਲ ਆ ਜਾਈਏ ਤਾਂ ਚੰਗਾ ਫੈਸਲਾ ਹੋਏਗਾ।
ਬਿਲਕੁਲ। ਦੀਪਕ ਜੀ, ਅਸੀਂ ਇਸ ਗੱਲ ਤੇ ਗੱਲ ਕਿ Punjab ਚੰਡੀਗੜ੍ਹ ਦੀ ਗੱਲ ਕਰ ਰਹੇ ਸੀ ਕਿ ਕੇਂਦਰ ਦੇ ਜਿਹੜੇ ਸਰਵਿਸ ਰੂਲ ਨੇ ਉਹ ਚੰਡੀਗੜ੍ਹ ਦੇ ਵਿੱਚ, ਅਸੀਂ ਕੱਲ੍ਹ ਵੀ ਇਸ ਦਾ ਜ਼ਿਕਰ ਕੀਤਾ ਸੀਗਾ ਕਿ ਉਹ ਜਿਹੜੇ ਅਪਲਾਈ ਕੀਤੇ ਜਾ ਰਹੇ ਨੇ, ਤੇ ਇਸ ਬਾਰੇ ਹੁਣ ਨੋਟੀਫਿਕੇਸ਼ਨ ਜਿਹੜਾ ਉਹ ਵੀ ਜਾਰੀ ਕਰ ਦਿੱਤਾ ਗਿਆ।
ਬੇਸ਼ਰਮਪਣਾ, ਮੈਂ ਇਹਨੂੰ ਸਰਕਾਰ ਦਾ ਨਿਰਾ ਬੇਸ਼ਰਮਪਣਾ ਕਹੂੰਗਾ। ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਜ਼ਿਆਦਾ ਹੀ ਬੇਦਰਦੀ ਤੇ ਉਤਰ ਆਈ ਹੈ ਕੇਂਦਰ ਸਰਕਾਰ। ਉਹ ਸ਼ਰੇਆਮ ਮਤਲਬ ਕਿ ਉਹਦੇ ਉੱਤੋਂ ਮੈਨੂੰ ਲੱਗਦਾ ਤਿੰਨ ਖੇਤੀ ਕਾਨੂੰਨਾਂ ਦੀ ਵਾਪਸੀ ਵਾਲੀ ਹਾਰ ਸਹਿਣ ਨਹੀਂ ਹੋ ਰਹੀ।
ਅਜੇ ਤੱਕ ਸਾਈਨ ਨਹੀਂ ਹੋ ਰਹੀ।
ਉਸੇ ਹਾਰ ਚੋਂ ਹੀ ਆ ਕਦਮ ਨੇ, ਚਾਹੇ ਉਹ ਬੀਐਸਐਫ ਵਾਲਾ ਮੁੱਦਾ ਹੋਵੇ, ਚਾਹੇ ਬੀਬੀਐਮਬੀ ਵਾਲਾ ਮੁੱਦਾ ਹੋਵੇ, ਚਾਹੇ ਡੈਮਾਂ ਦੀ ਸੁਰੱਖਿਆ ਦਾ ਮੁੱਦਾ ਹੋਵੇ, ਚਾਹੇ ਚੰਡੀਗੜ੍ਹ ਦੇ ਮਸਲੇ ਨਾਲ।
ਹੂੰ
ਮਤਲਬ ਸਵੇਰ ਨੂੰ ਧਰਨਾ, ਮਾਂ ਬੋਲੀ ਪੰਜਾਬੀ ਨੂੰ ਲੈ ਕੇ ਚੰਡੀਗੜ੍ਹ ਦੀ ਅਧਿਕਾਰਤ ਭਾਸ਼ਾ ਅੰਗਰੇਜ਼ੀ ਕੀਤੀ ਹੋਈ ਆ, ਥੋਪੀ ਹੋਈ ਆ, ਉਹਨੂੰ ਲੈ ਕੇ ਚੰਡੀਗੜ੍ਹ ਪੰਜਾਬੀ ਮੰਚ ਔਰ ਪੇਂਡੂ ਸੰਘਰਸ਼ ਕਮੇਟੀ ਸਮੂਹ ਸਹਿਯੋਗੀ ਸੰਗਠਨਾਂ ਵੱਲੋਂ ਕੱਲ੍ਹ ਨੂੰ ਰਾਜਪਾਲ ਦੇ ਘਿਰਾਓ ਦੀ ਕਾਲ ਆ, ਠੀਕ ਹੈ। ਤੇ ਆ ਜਾਣ ਅਮਿਤ ਸ਼ਾਹ ਨਹੀਂ ਆ ਜਾਣ ਉੱਥੇ, ਫਿਰ ਫਿਰ ਦੇਖ ਲਾਂਗੇ, ਨਜਿੱਠਣ ਉੱਥੇ ਆ ਜਾਣ। ਮਤਲਬ ਇੰਨਾ ਗੰਦ ਪਾਇਆ ਇਹਨਾਂ ਨੇ ਕਿ ਜੇਕਰ ਦਮ ਆ ਤਾਂ ਧਰਨਿਆਂ ਚ ਆਉਣ, ਉਤਰੇ ਆਉਣ ਥੱਲੇ, ਫਿਰ ਦੇਖਦੇ ਹਾਂ।
ਹੂੰ
ਇਹ ਜਾਣ ਬੁੱਝ ਕੇ ਚਾਹੁੰਦੇ ਨੇ ਕੌਮਤਾ ਜੀ ਕਿ ਚੰਡੀਗੜ੍ਹ Punjab ਨੂੰ ਨਾ ਮਿਲੇ, ਚੰਡੀਗੜ੍ਹ ਤੋਂ Punjab ਦਾ ਹੱਕ ਖੋਹ ਲਈਏ, ਇਸ ਲਈ ਇਹ ਮੁਲਾਜ਼ਮਾਂ ਰਾਹੀਂ ਉਹ ਵਿਤਕਰਾ ਕਰਨ ਤੇ ਆਏ ਨੇ।
ਹੂੰ
ਤੇ ਜੇਕਰ ਦਮ ਆ ਤਾਂ ਮੈਦਾਨ ਚ ਆਉਣ, ਗਰਾਊਂਡ ਚ ਆ ਜਾਣ, ਪਤਾ ਲੱਗ ਜਾਏਗਾ। ਇਹ ਧੱਕੇਸ਼ਾਹੀ ਨਾਲ ਜੇਕਰ ਸੋਚਦੇ ਨੇ ਕਿ ਹਾਂ ਅਸੀਂ Punjab ਨਾਲ ਧੋਖਾ ਕਰ ਲਾਂਗੇ, ਇੱਕ ਪਾਸੇ ਕਹਿੰਦੇ ਆ ਸਾਨੂੰ ਘੱਟ ਗਿਣਤੀਆਂ ਦਾ ਫਿਕਰ, ਇੱਕ ਪਾਸੇ ਕਹਿੰਦੇ ਆ ਸਾਨੂੰ ਪੰਜਾਬੀਆਂ ਨਾਲ ਬਹੁਤ ਮੋਹ, ਫੋਟੋਆਂ ਪਾ ਕੇ ਚਾਰ ਚਾਰ ਕੈਮਰੇ ਲਾ ਕੇ ਮੋਦੀ ਜੀ ਫੋਟੋਆਂ ਖਿਚਾਉਂਦੇ ਆ, ਤੇ ਉੱਪਰ ਦੀ ਆ ਸ਼ਰੇਆਮ ਧੱਕਾ ਕਿ ਇੱਕ ਦੇਸ਼ ਇੱਕ ਭਾਸ਼ਾ। ਹੁਣ ਇਹ ਯੂਟੀ ਉਹ ਯੂਟੀ ਨਹੀਂ ਹੈ ਜਿਸ ਯੂਟੀ ਨੂੰ ਇਹ ਬਣਾਉਣਾ ਚਾਹੁੰਦੇ ਨੇ। ਸੋ ਇਸ ਲਈ ਮੈਨੂੰ ਲੱਗਦਾ ਇਹਦੇ ਉੱਤੇ ਕੰਮ ਹੋ ਜਾਣਾ ਚਾਹੀਦਾ ਕਿ ਸਵੇਰ ਨੂੰ ਕੇਂਦਰ ਸਰਕਾਰ ਵੀ ਆ ਜਾਵੇ, ਜੇ ਮੀਟਿੰਗ 'ਚ ਦਮ ਹੈ, ਹੈ ਉਸ ਧਰਨੇ 'ਚ ਆ ਜਾਵੇ, ਆਹਮੋ ਸਾਹਮਣਾ ਹੋ ਜਾਊਗਾ ਤਾਂ ਲੱਗ ਜਾਊਗਾ ਪਤਾ।
ਹੂੰ ਹੂੰ ਬਿਲਕੁਲ ਦੀਪਕ ਜੀ, ਧੰਨਵਾਦ ਇਸ ਸਾਰੇ ਵਿਚਾਰ ਚਰਚਾ ਲਈ। ਸੇ ਸਨ ਅੱਜ ਦੇ ਕੁਝ ਅਹਿਮ ਮੁੱਦੇ। ਕੱਲ੍ਹ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਤੁਸੀਂ ਦੇਖਦੇ ਰਹੋ Vision Punjab TV, ਹਰ ਕਦਮ ਤੁਹਾਡੇ ਨਾਲ।
ਤੁਹਾਡੇ ਨਾਲ।
ਨਵੀਂ ਸਰਕਾਰ, ਨਵੇਂ ਨਵੇਂ ਐਲਾਨ, ਤੇ ਮੈਨੂੰ ਲੱਗਦਾ ਕਿ ਗੱਲ ਕਰਨੀ ਜ਼ਰੂਰ ਬਣਦੀ ਹੈ, ਕਿਉਂਕਿ ਅਸੀਂ ਆਪਣੇ ਇਸ ਪ੍ਰੋਗਰਾਮ ਦੇ ਵਿੱਚ ਬਹੁਤ ਸਾਰੇ ਅਜਿਹੇ ਮੁੱਦਿਆਂ ਤੇ, ਚਾਹੇ ਅਸੀਂ ਪੁਰਾਣੀਆਂ ਸਰਕਾਰਾਂ ਦੀ ਗੱਲ ਕਰੀਏ, ਤੇ ਜਿਹੜੇ ਲੋਕ